ਸ਼ੁਰਲੀ ਸਾਹਿਬ, ਮੈਂ ਨਾ ਇੱਕ ਮੂਵੀ ਦੇਖਣ ਗਈ ਸੀ, ਮੈਨੂੰ ਬਹੁਤ ਸੋਹਣੀ ਲੱਗੀ, ਪਰ ਹੁਣ ਨਾ ਮੈਂ ਆਪਣੀ ਫੈਮਿਲੀ ਨੂੰ ਮੂਵੀ ਦਿਖਾਉਣਾ ਚਾਹੁੰਦੀ ਹਾਂ ਉਹ ਵਾਲੀ, ਬਟ ਟਿਕਟਾਂ ਨਹੀਂ ਮਿਲਦੀਆਂ ਪਈਆਂ ਯਾਰ।
ਕਿਹੜੀ ਫਿਲਮ ਦੀ ਗੱਲ ਕਰਨੀ?
ਧੁਰੰਧਰ ਬਾਲੀਵੁੱਡ ਇੰਨੀ ਹਿੱਟ ਗਈ ਆ।
ਓਏ ਹੋਏ, ਸੱਚੀ ਬੜੀ ਕਮਾਲ ਦੀ ਫਿਲਮ। ਟਿਕਟਾਂ ਦੀ ਫਿਕਰ ਕਿਉਂ ਕਰਨੀ?
ਹਾਂ।
ਯਾਮੀ ਗੌਤਮ ਆਪਣੇ ਪੰਜਾਬ ਦੀ ਆ, ਉਹਦਾ ਪ੍ਰਾਹੁਣਾ, ਉਹਨੂੰ ਫੋਨ ਲਾ ਲੈਨੇ ਆਪਾਂ ਤੇ ਉਹਨੂੰ ਕਹਿੰਦੇ ਵੀ ਟਿਕਟਾਂ ਦਵਾ ਦੇ।
ਹੂੰ ਹੂੰ
ਡਾਇਰੈਕਟਰ ਉਹੀ ਆ ਨਾ।
ਮੇਰੀ ਮਾਸੀ ਦਾ ਮੁੰਡਾ ਹੈ ਨਾ ਉਹ।
ਉਹ ਯਾਰ ਫਿਲਮ ਸੱਚੀ ਬੜੀ ਘੈਂਟ ਬਣਾਈ ਹੈ ਨਾ ਆਦਿੱਤਿਆ ਧਾਰ ਸਾਹਿਬ, ਕਹਿ ਲਓ ਵੀ ਯਾਮੀ ਗੌਤਮ ਦਾ ਪ੍ਰਾਹੁਣਾ ਜੀ, ਬੜੀ ਕਮਾਲ ਦੀ ਫਿਲਮ ਬਣਾਈ।
ਬਹੁਤ ਕਮਾਲ। ਬਿਲਕੁਲ ਜੀ।
ਡਾਇਰੈਕਟਰ ਸਾਹਿਬ, ਸਲੂਟ ਆ ਤੁਹਾਨੂੰ।
ਤੇ ਜਿਨ੍ਹਾਂ ਨੇ ਕੰਮ ਕੀਤਾ, ਮੈਂ ਕੀ ਕੀ ਕਵਾਂ।
ਮਤਲਬ ਅੱਜ ਸਾਡੇ ਕੋਲ ਲਿਸਟ ਬੜੀ ਲੰਬੀ, ਭਾਵੇਂ ਅੱਧੇ ਘੰਟੇ ਦਾ ਰਿਵਿਊ ਕਰ ਲਈਏ।
ਹਾਂ, ਇੰਨੀ ਲੰਬੀ ਲਿਸਟ ਹੈਗੀ ਆ, ਮਤਲਬ ਕੀ ਕੀ ਇਸ ਫਿਲਮ 'ਚ ਦਿਖਾਇਆ ਗਿਆ, ਜਿੰਨੇ ਕਲਾਕਾਰ ਨੇ, ਮਤਲਬ ਕਿ ਹਰ ਕੋਈ ਇੱਕ ਦੂਜੇ ਦਾ ਕਹਿੰਦੇ ਨਾ ਪਾਰਟ ਖਾ ਗਿਆ। ਆਪਾਂ ਕਹਿੰਦੇ ਆ ਕਿ ਇੱਕ ਤੋਂ ਉੱਪਰ ਇੱਕ, ਇੱਕ ਤੋਂ ਉੱਪਰ ਇੱਕ, ਉਹ ਵਾਲੀ ਇਹ ਫਿਲਮ ਆ।
ਚੜ੍ਹਦੇ ਤੋਂ ਚੜ੍ਹਦਾ ਕਲਾਕਾਰ ਆ, ਇਹਨੂੰ ਕਹਿਣਾ ਨਹੀਂ ਆਉਣ ਡਿਆ,
ਯੈਸ। ਉਹ ਤੁਸੀਂ ਕਹਿ ਤਾ, ਮੈਂ ਕਹਿ ਤਾ, ਇੱਕੋ ਹੀ ਗੱਲ ਆ, ਹੈਨਾ?
ਇੱਕੋ ਹੀ ਗੱਲ ਹੈ। ਅੱਛਾ ਵੀ ਧੁਰੰਧਰ ਫਿਲਮ ਦੀ ਖਾਸ ਗੱਲ ਪਤਾ ਕੀ ਆ? ਇਹ ਫਿਲਮ ਨੂੰ ਚੈਪਟਰਾਂ ਦੇ ਵਿੱਚ ਵੰਡਿਆ ਗਿਆ, ਜਿਹਦੇ ਨਾਲ ਆਡੀਅੰਸ ਬੋਰ ਨਹੀਂ ਹੁੰਦੀ।
ਬੋਰ ਨਹੀਂ ਹੁੰਦਾ, ਬੋਰ ਨਹੀਂ ਹੁੰਦਾ ਬੰਦਾ।
ਔਰ ਫਸਟ ਹਾਫ ਕਿੰਨੀ ਦੇਰ ਦਾ ਹੋਊਗਾ ਭਲਾ? Can you guess?
ਮੈਨੂੰ ਤਾਂ ਪਤਾ ਹੈ, ਉਹਨਾਂ ਨੂੰ ਦੱਸੋ ਤੁਸੀਂ।
ਫਸਟ ਹਾਫ ਹੈਗਾ ਜੀ 2 ਘੰਟਿਆਂ ਦਾ ਤੇ ਸੈਕਿੰਡ ਹਾਫ 1.5 ਘੰਟੇ ਦਾ।
ਇਸ 3.5 ਘੰਟੇ ਦੀ ਫਿਲਮ ਦੇ ਵਿੱਚ ਨਾ ਤੁਸੀਂ ਕਿਸੇ ਵੀ ਚੀਜ਼ ਤੋਂ ਬੋਰ ਨਹੀਂ ਹੋਵੋਗੇ। ਜਿਵੇਂ ਕਲਾਕਾਰਾਂ ਨੇ ਕਲਾਕਾਰੀ ਕੀਤੀ ਆ, ਚਾਹੇ ਮਿਊਜ਼ਿਕ ਦੀ ਗੱਲ ਕਰੀਏ, ਚਾਹੇ ਲੋਕੇਸ਼ਨਸ ਦੀ ਗੱਲ ਕਰੀਏ, ਤੇ ਕਮਾਲ ਹੀ ਆ ਬਸ।
ਔਰ ਇੱਕ ਗੱਲ ਤੁਹਾਨੂੰ ਵੀ ਦੱਸ ਦਿੰਦੇ ਆ ਕਿ ਬੱਚਿਆਂ ਦੇ ਨਾਲ ਇਹ ਫਿਲਮ ਦੇਖਣ ਨਾ ਜਾਇਓ, ਕਿਉਂਕਿ ਫਿਲਮ ਨੂੰ ਏ ਸਰਟੀਫਿਕੇਟ ਮਿਲਿਆ ਹੋਇਆ, ਕਿਉਂਕਿ ਇਹਦੇ ਵਿੱਚ ਹਰੇਕ ਚੀਜ਼ ਨੂੰ ਦਿਖਾਇਆ ਗਿਆ, ਮਾਰ ਧਾੜ ਦਿਖਾਈ ਗਈ ਹੈ।
ਜੀ। ਤੇ ਥੋੜੀ ਜੀ ਅਬਿਊਜ਼ਿੰਗ ਲੈਂਗੁਏਜ ਵੀ ਯੂਜ਼ ਕੀਤੀ ਗਈ ਹੈ, ਬਟ ਬੀਪ ਵੀ ਲਗਾਈ ਆ, ਬਟ ਫਿਰ ਵੀ ਬੱਚਿਆਂ ਦੇ ਨਾਲ ਨਾ ਜਾਏ।
ਹਾਂ, ਫਿਰ ਵੀ ਹਾਂ ਬਿਲਕੁਲ ਤੁਸੀਂ ਫੈਮਿਲੀ ਦੇ ਨਾਲ ਨਾ ਜਾਇਓ, ਇਕੱਲੇ ਜਾ ਕੇ ਜ਼ਰੂਰ ਦੇਖਿਓ।
ਹੂੰ
ਔਰ ਫਿਲਮ ਬਹੁਤ ਅੱਛੀ ਆ।
ਹੂੰ
ਜਿਸ ਤਰੀਕੇ ਨਾਲ ਇੰਡੀਆ ਪਾਕਿਸਤਾਨ ਦੇ ਵਿੱਚ ਜਿਹੜੇ ਮਿਸ਼ਨਸ ਹੋਏ ਸੀਗੇ, ਉਹਨਾਂ ਨੂੰ ਬੜੇ ਤਰੀਕੇ ਨਾਲ ਦਿਖਾਇਆ ਗਿਆ, ਕਿੱਦਾਂ ਜਦੋਂ ਕੋਈ ਇੰਡੀਅਨ ਪਾਕਿਸਤਾਨ ਦੇ ਵਿੱਚ ਫੜਿਆ ਜਾਂਦਾ ਏਜੰਟ, ਤਾਂ ਉਹਨੂੰ ਏਜੰਸੀਆਂ ਕਿਵੇਂ ਟਾਰਗੇਟ ਕਰਦੀਆਂ ਨੇ, ਕਿਹੜੀ ਕਿਹੜੀ ਮਾਰ ਮਾਰਦੀਆਂ ਨੇ, ਉਹ ਬੜੀਆਂ ਚੀਜ਼ਾਂ ਜਿਹੜੀਆਂ ਬਰੀਕੀ ਨਾਲ ਦਿਖਾਈਆਂ ਗਈਆਂ।
ਹੂੰ ਬਰੀਕ, ਹਾਂ, ਮੈਨੂੰ ਲੱਗਦਾ ਕਈ ਲੋਕ ਇਹਨੂੰ ਨੈਗੇਟਿਵ ਵੀ ਬੋਲਣਗੇ, ਬਟ ਮੈਨੂੰ ਲੱਗਦਾ ਕਿ ਨੈਗੇਟਿਵਿਟੀ ਨੂੰ ਦੂਰ ਰੱਖ ਕੇ ਜੇਕਰ ਅਸੀਂ ਸਿਰਫ ਸਿਨੇਮਾ ਦੇਖਣ ਜਾਈਏ, ਉਹਨੂੰ ਸਮਝੀਏ, ਹੈ ਨਾ, ਤਾਂ ਮੈਨੂੰ ਲੱਗਦਾ ਕਿ ਉਹ ਐਂਟਰਟੇਨਮੈਂਟ ਦਾ ਸਾਧਨ ਹੈ ਇੱਕ।
ਬਿਲਕੁਲ। ਔਰ ਰਣਵੀਰ ਸਿੰਘ ਹੁਣਾਂ ਨੇ ਬੜਾ ਸੋਹਣਾ ਕੰਮ ਕੀਤਾ, ਲੇਕਿਨ ਇਸ ਫਿਲਮ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਪਰ ਸਾਰਿਆਂ ਦਾ ਪਾਪਾ ਕਿਹਾ ਜਾਂਦਾ ਆ ਇਸ ਟਾਈਮ ਤੇ ਅਕਸ਼ੇ ਖੰਨਾ, ਕਹਿੰਦੇ ਜੀ ਉਹਨੇ ਸਿਰਾ ਲਾਤਾ, ਸੱਚੀ
ਨੌਲੇਜ ਜੀ। ਅਕਸ਼ੇ ਖੰਨਾ। ਅੱਛਾ, ਪਤਾ ਕੀ ਆ ਰਿਹਾ, ਅਕਸ਼ੇ ਖੰਨਾ ਸਾਰਿਆਂ ਨੂੰ ਖਾ ਗਿਆ, ਉਹ ਏਦਾਂ ਕਹਿੰਦੇ ਪਏ ਸਾਰੇ ਜਾਣੇ।
ਖਾ ਗਿਆ। ਵੀ ਬੰਦਾ ਪੁੱਛੇ ਵੀ ਉਹ ਸਲੇਡਾ ਸੀ ਵਿਚਾਰਾ ਜਿਹੜਾ ਸਾਰਿਆਂ ਨੂੰ ਖਾ ਗਿਆ, ਭਾਈ ਉਹਨੇ ਆਪਣਾ ਕੰਮ ਕੀਤਾ।
ਉਹਨੇ ਆਪਣਾ ਕੰਮ ਕੀਤਾ। ਅੱਛਾ, 2000 1992 ਪਤਾ ਨਹੀਂ 93 ਦੇ ਵਿੱਚ ਵੀ ਉਹਨੇ ਉਹੀ ਵਾਲਾ ਜਿਹੜਾ ਡਾਂਸ ਸਟੈਪ ਕੀਤਾ ਸੀ। ਉਸ ਤੋਂ ਬਾਅਦ 2002 ਪਤਾ ਨਹੀਂ 5 ਦੇ ਵਿੱਚ ਵੀ ਉਹਨੇ ਸੇਮ ਡਾਂਸ ਕੀਤਾ ਸੀ, ਤੇ 2025 ਦੇ ਵਿੱਚ ਵੀ ਉਹਦਾ ਸੇਮ ਸਟੈਪ ਸੀਗਾ। ਬਟ ਪਿਆਰ ਮਿਲਿਆ ਜਾਂ ਜ਼ਿਆਦਾ ਚੜ੍ਹਤ ਮਿਲੀ ਹੈ ਜਿਹੜੀ ਕਹਿੰਦੇ ਆ ਕਿ ਪ੍ਰੇਜ਼ ਮਿਲੀ ਹੈ ਕੰਮ ਨੂੰ ਲੈ ਕੇ, ਜਾਂ ਫਿਰ ਕਾਫੀ ਅੱਗੇ ਤੱਕ ਗਏ ਨੇ, ਉਹ 2025 ਦੇ ਵਿੱਚ ਮਿਲੀ।
ਹੁਣ ਅੱਛਾ, ਜਿਹੜੀ ਇਹਦੇ ਵਿੱਚ ਮਾਰ ਧਾੜ ਦਿਖਾਈ, ਉਹ ਬੜੀ ਟੈਕਨੀਕਲ, ਬੜੀ ਸਟਰੋਂਗ ਦਿਖਾਈ ਹੈ।
ਉਹ ਕਿੱਦਾਂ?
ਕਿਤੇ ਵੀ ਤੁਸੀਂ ਮਤਲਬ ਜੋ VFX ਦੇ ਜ਼ਰੀਏ ਜਾਂ ਜਿਹੜੇ ਟੈਕਨੀਸ਼ੀਅਨ ਸੀਗੇ ਐਕਸ਼ਨ ਦੇ ਵਿੱਚ, ਉਹਨਾਂ ਨੇ ਬੜੇ ਤਰੀਕੇ ਨਾਲ ਉਸ ਚੀਜ਼ ਨੂੰ ਦਿਖਾਇਆ।
ਹੂੰ ਹੂੰ ਹੂੰ
ਅੰਮ੍ਰਿਤਸਰ ਦਾ ਬੱਸ ਅੱਡਾ ਵੀ ਦਿਖਾਇਆ ਜੀ।
ਓਕੇ।
ਜੀ। ਅੱਛਾ, ਅਲੱਗ-ਅਲੱਗ ਲੋਕੇਸ਼ਨਸ ਆ ਨਾ, ਜਦੋਂ ਤੁਸੀਂ ਮੂਵੀ ਦੇਖਣ ਜਾਓਗੇ ਨਾ, ਲੱਗੂਗਾ ਕਿ ਹਾਂ, ਇੱਥੇ ਤਾਂ ਮੈਂ ਗਈ ਹੋਈ ਹਾਂ ਜਾਂ ਇੱਥੇ ਤਾਂ ਮੈਂ ਜਾ ਕੇ ਆਇਆ। ਉਹ ਚੀਜ਼ ਤੁਹਾਨੂੰ ਪੱਕਾ ਦੇਖਣ ਨੂੰ ਮਿਲੂਗੀ।
ਔਰ ਸਭ ਤੋਂ ਵੱਡੀ ਗੱਲ ਕੀ ਆ ਕਿ ਇੱਕ ਸ਼ਬਦ ਤੁਸੀਂ ਯਾਦ ਕਰ ਲਓ, ਲਿਆਰੀ ਅੱਡਾ, ਲਿਆਰੀ ਟਾਊਨ। ਮੈਂ ਇੰਨਾ ਕੁ ਦੱਸ ਦਿੰਦਾ ਤੁਹਾਨੂੰ, ਤੇ ਲਿਆਰੀ ਦੇ ਪਿੱਛੇ ਲੜਾਈ ਕਿੰਨੀ ਹੁੰਦੀ ਆ, ਇਹ ਤੁਸੀਂ ਫਿਲਮ 'ਚ ਦੇਖਣੀ ਆ।
<laughs> ਹਾਂ, ਬਿਲਕੁਲ ਜੀ, ਕੌਣ ਕਿਹਨੂੰ ਕੀ ਕਹਿੰਦਾ ਆ, ਮਾਰਦਾ ਆ, ਬੋਲਦਾ ਆ, ਜਿੱਦਾਂ ਵੀ ਜੋ ਵੀ ਸਾਰਾ ਸਿਲਸਿਲਾ ਨਾ ਪਤਾ ਲੱਗ ਜਾਣਾ।
ਔਰ ਰਹਿਮਾਨ ਡਕੈਤ ਦਾ ਜਿਹੜਾ ਕਿਰਦਾਰ ਹੈ ਔਰ ਜਿਹੜਾ ਇੱਕ ਪੋਲੀਟੀਸ਼ੀਅਨ ਦਾ ਕਿਰਦਾਰ ਰਕੇਸ਼ ਬੇਦੀ ਸਾਹਿਬ ਉਹਨਾਂ ਨੇ ਕੀਤਾ, ਬੜੇ ਲੰਬੇ ਸਮੇਂ ਬਾਅਦ ਉਹਨੂੰ ਕਾਮਿਕ ਜੋਨਰ ਦਿੱਤਾ ਉਹਨਾਂ ਨੇ, ਉਹਨੂੰ ਸੀਰੀਅਸ ਜੋਨਰ ਦਿੱਤਾ, ਬਹੁਤ ਸੋਹਣਾ ਕਿਰਦਾਰ ਨਿਭਾਇਆ।
ਹੂੰ ਹੂੰ
ਰਕੇਸ਼ ਬੇਦੀ ਜੀ ਬੜੇ ਕਹਿ ਲਓ ਕਿ ਬਹੁਤ ਪੁਰਾਣੇ ਕਲਾਕਾਰ ਨੇ ਔਰ ਬਹੁਤ ਅੱਛੇ ਕਲਾਕਾਰ ਨੇ।
ਹੂੰ ਕੁਝ ਕਲਾਕਾਰ ਇਦਾਂ ਦੇ ਹੁੰਦੇ, ਕੁਝ ਨਾ ਬੋਲ ਕੇ ਵੀ ਨਾ, ਚੁੱਪ ਰਹਿ ਕੇ ਵੀ ਸਭ ਕੁਝ ਕਰ ਜਾਂਦੇ ਆ।
ਸੰਜੇ ਦੱਤ ਸਾਹਿਬ ਦੀ ਐਂਟਰੀ, ਓਏ ਹੋਏ ਹੋਏ ਹੋਏ, ਚਿੱਟਾ ਕੁੜਤਾ ਪਜਾਮਾ ਪਾਇਆ ਜੱਟ ਨੇ, ਓਏ ਹੋਏ, ਮਤਲਬ ਤੁਸੀਂ ਸੁਪਨੇ ਹੀ ਨਹੀਂ ਸੋਚ ਸਕਦੇ ਵੀ ਅਰਜੁਨ ਰਾਮਪਾਲ ਇਦਾਂ ਵੀ ਕਰ ਸਕਦਾ।
ਬਸ ਕਮਾਲ ਦੀ ਆ ਉਹ, ਹੈ ਨਾ ਜੀ? ਅਰਜੁਨ ਰਾਮਪਾਲ। ਹਾਂ, ਭਾਵੇਂ ਥੋੜਾ ਹੀ ਆ ਜਿੱਦਾਂ ਵੀ ਆ, ਬਟ ਕਮਾਲ ਦਾ ਆ ਰੋਲ।
ਬਹੁਤ ਅੱਛੀ, ਬਹੁਤ ਕਮਾਲ ਦੀ ਅਦਾਕਾਰੀ।
ਹੂੰ
ਬਾਕੀ ਉਹਦੇ ਵਿੱਚ ਨਾ ਫਿਲਮ ਦੇ ਵਿੱਚ ਇੱਕ ਸਿੱਖਿਆ ਜ਼ਰੂਰ ਆ, ਇੱਕ ਮੈਸੇਜ ਜ਼ਰੂਰ ਆ, ਉਹ ਤੁਹਾਨੂੰ ਮਿਲੂਗਾ ਹਮਜ਼ਾ ਦੇ ਕਿਰਦਾਰ ਤੋਂ, ਯਾਨੀ ਕਿ ਰਣਵੀਰ ਸਿੰਘ ਦੇ ਕਿਰਦਾਰ ਤੋਂ।
ਹੂੰ ਹੂੰ ਹਮਜ਼ਾ ਦੇ ਕਿਰਦਾਰ। ਹੂੰ
ਉਸ ਕਰੈਕਟਰ ਨੇ ਤੁਹਾਨੂੰ ਇਹ ਦੱਸਣਾ ਵੀ ਜ਼ਿੰਦਗੀ 'ਚ ਸਬਰ ਕਿੰਨਾ ਜ਼ਰੂਰੀ ਆ, ਖਾਮੋਸ਼ੀ ਕਿੰਨੀ ਜ਼ਰੂਰੀ ਆ।
ਸਭ ਹੂੰ ਹੂੰ
ਔਰ ਇਸ ਫਿਲਮ ਦੇ ਵਿੱਚ ਹਮਜ਼ਾ ਦਾ ਕਿਰਦਾਰ ਆ ਜਿਹੜਾ ਤੁਹਾਨੂੰ ਸਿਖਾਊਗਾ ਕਿ ਜ਼ਿੰਦਗੀ 'ਚ ਸਬਰ ਸੰਤੋਖ ਦੀ ਸਾਨੂੰ ਕਿੰਨੀ ਲੋੜ ਆ, ਖਾਮੋਸ਼ ਰਹਿ ਕੇ ਵੀ ਕਈ ਚੀਜ਼ਾਂ ਸਾਨੂੰ ਸਹਿਣੀਆਂ ਪੈਂਦੀਆਂ ਨੇ।
ਹੂੰ ਹੂੰ
ਸੋ ਸਬਰ ਕਰਨਾ ਤੁਸੀਂ ਉਸ ਕਿਰਦਾਰ ਤੋਂ ਸਿੱਖੋਗੇ ਰਣਵੀਰ ਸਿੰਘ ਦੇ।
ਬਿਲਕੁਲ ਜੀ, ਬਖੂਬੀ। ਏਦਾਂ ਲੱਗਦਾ ਨਾ ਕਿ ਜਿਵੇਂ ਉਹ ਰਿਐਲਿਟੀ ਦੇ ਵਿੱਚ ਨੇ, ਕਾਈਂਡ ਆਫ ਫੇਸ ਦੇ ਵਿੱਚ ਜਿਵੇਂ ਉਹਨਾਂ ਨੇ ਕੰਮ ਕੀਤਾ ਆ, ਮਤਲਬ ਸਭ ਨੂੰ ਸ਼ੇਡ ਜਿਹੜਾ ਉਹਨਾਂ ਦਾ ਪਸੰਦ ਆਉਣ ਵਾਲਾ ਆ।
ਬਿਲਕੁਲ,
ਅੱਛਾ, ਐਨੀਮਲ ਤੋਂ ਬਾਅਦ ਨਾ ਮੈਨੂੰ dhurandhar movie ਵਧੀਆ ਲੱਗੀ।
ਜਿਸ ਤਰ੍ਹਾਂ ਉਹਦੇ 'ਚ ਬੌਬੀ ਦਿਓਲ ਹੋਣਾ ਦੀ ਐਂਟਰੀ ਤੇ ਚੀਕਾਂ ਵੱਜਦੀਆਂ ਸੀ, ਇਦਾਂ ਇੱਥੇ ਅਕਸ਼ੇ ਖੰਨਾ ਹੋਣਾ ਦੀ ਐਂਟਰੀ ਤੇ ਚੀਕਾਂ ਵੱਜਦੀਆਂ ਨੇ।
ਹਾਂ
ਨਾ ਨਾ ਟਾਟਾ ਆਹ
ਯਾਰ, ਮਿਊਜ਼ਿਕ ਕਿੰਨਾ, ਮਤਲਬ ਕਿ ਐਡਿਕਸ਼ਨ ਫੇਮਸ, ਇੰਨੀਆਂ ਰੀਲਸ ਬਣਦੀਆਂ ਪਈਆਂ, ਹਰ ਦੂਜੀ ਤੀਜੀ ਰੀਲ ਦੇ ਵਿੱਚ, ਹਰ ਦੂਜਾ ਤੀਜਾ ਸ਼ਾਰਟ ਆ ਜਿਹੜਾ YouTube ਦਾ।
ਐਡਿਕਸ਼ਨ। ਔਰ ਇੱਕ ਚੀਜ਼ ਹੋਰ, 40 ਸਾਲਾਂ ਵਾਲੇ ਨੂੰ 19 ਸਾਲ ਵਾਲੀ ਕੁੜੀ ਨਾਲ ਜਿਹੜਾ ਪਿਆਰ ਹੁੰਦਾ ਨਾ, ਓਏ ਹੋਏ, ਉਹ ਵੀ ਅੱਡ ਹੀ ਤੜਕਾ ਆ।
ਹਾਂ। ਹਾਏ। ਬਟ ਥੋੜਾ ਜਿਹਾ ਇੱਥੇ ਮਤਲਬ ਇਹ ਵਾਲਾ ਤੜਕਾ ਥੋੜਾ ਘੱਟ ਮਿਲੂਗਾ ਰੋਮਾਂਟਿਕ ਜਾਂ ਸੈਸ਼ਨ ਇਹ ਲੈ ਕੇ, ਬਟ ਬਾਕੀ ਚੀਜ਼ਾਂ ਬਹੁਤ ਖਾਸ ਨੇ ਇਸ ਫਿਲਮ ਦੇ ਵਿੱਚ।
ਪਰ ਜਿੱਥੇ ਜਿੱਥੇ ਰੋਮਾਂਟਿਕ ਮਾਹੌਲ ਆਉਂਦਾ ਨਾ, ਤੁਸੀਂ ਖੁੱਬ ਜਾਵੋਗੇ।
<laughs> ਖੁੱਬ ਜਾਵੋਗੇ, ਇਹ ਵੀ ਖੁੱਬ ਗਏ ਸੀ, ਹੈ ਨਾ?
ਮੈਨੂੰ ਕੱਢ ਕੇ ਲਿਆਇਆ ਕੋਈ।
<laughs> ਚਲੋ ਜੀ, ਠੀਕ ਹੈ।
ਸੋ ਫਾਈਨਲੀ ਆਪਾਂ ਇਹ ਕਵਾਂਗੇ ਕਿ dhurandhar movie ਬਹੁਤ ਵਧੀਆ, ਸਾਰੇ ਪੁਆਇੰਟ ਆਫ View ਨਾਲ ਅੱਛੀ ਆ।
ਹਾਂ। ਹੂੰ ਜੀ।
ਅਸੀਂ ਇਹਨੂੰ ਦਵਾਂਗੇ 5 ਸਟਾਰ ਦੇ ਵਿੱਚੋਂ 4 ਸਟਾਰ, ਕਿਉਂਕਿ ਇੱਕ ਅੱਧਾ ਸਟਾਰ ਅਗਲੀ ਲਈ ਬਚਾ ਕੇ ਰੱਖਣਾ ਹਨਾ।
ਹੂੰ ਬਿਲਕੁਲ ਜੀ, ਬਿਲਕੁਲ ਜ਼ਰੂਰੀ ਆ।
ਸੋ ਹੁਣ ਸਾਰਿਆਂ ਦੀ ਨਿਗਾਹ ਟਿੱਕੀ ਹੋਈ ਆ ਅਗਲੇ ਸਾਲ 2026 ਚ ਸੈਕਿੰਡ ਪਾਰਟ
ਸੈਕਿੰਡ ਪਾਰਟ ਦੇ ਉੱਤੇ ਜੀ। ਸਹੀ ਹੈ, ਸਹੀ ਹੈ। ਤੁਹਾਨੂੰ ਲੱਗਦਾ ਸੈਕਿੰਡ ਪਾਰਟ ਆਊਗਾ ਸ਼ੋਲੀ ਸਾਹਿਬ?
ਆਊਗਾ, ਬਿਲਕੁਲ ਸ਼ਰੇਆਮ, ਬਿਲਕੁਲ
ਪੱਕੀ ਗੱਲ ਹੈ? ਸ਼ਰੇਆਮ? ਬਿਲਕੁਲ, ਚਲੋ ਸ਼ਰੇਆਮ ਅਸੀਂ ਵੀ ਕਹਿ ਦਿੰਦੇ ਸੈਕਿੰਡ ਪਾਰਟ ਦੀ ਵੇਟ ਕਰ ਰਹੇ ਹਾਂ।
ਬਿਲਕੁਲ। ਤੇ ਅੱਜ ਦੀ ਇਸ ਗੱਲਬਾਤ 'ਚ ਸਿਰਫ ਇੰਨਾ ਹੀ। ਅਗਲੀ ਵਾਰ ਮਿਲਾਂਗੇ ਕਿਸੇ ਹੋਰ ਮੂਵੀ Song review ਦੇ ਨਾਲ। ਫਿਲਹਾਲ ਦੇ ਲਈ ਸਾਨੂੰ ਦਿਓ ਇਜਾਜ਼ਤ, ਮਿਲਦੇ ਹਾਂ next one, Bye.
Bye, take care.